ਗੂਗਲ ਲੈ ਕੇ ਆਇਆ ਇੱਕ ਸਭ ਤੋਂ ਐਡਵਾਂਸ ਟੈਕਨੋਲੋਜੀ ਦਾ A I model, ਯਾਨੀ ਕਿ ਹੁਣ ਇਹ A I model ਲੋਕਾਂ ਦੇ ਲਈ ਬਹੁਤ ਜ਼ਿਆਦਾ ਵਰਦਾਨ ਸਾਬਤ ਹੋਣ ਵਾਲਾ ਹੈ। ਯਾਨੀ ਕਿ ਅੱਜ ਦੇ ਸਮੇਂ ਦੇ ਵਿੱਚ A I ਦਾ ਬਹੁਤ ਜ਼ਿਆਦਾ ਹੀ ਇੱਕ ਟ੍ਰੈਂਡ ਚੱਲ ਪਿਆ ਹੈ। A I ਦੀ ਮਦਦ ਨਾਲ ਲੋਕ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਆਪਣੀ ਮਦਦ ਕਰਦੇ ਨੇ। ਬਹੁਤ ਜਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ ਨੇ, A I ਦੀ ਮਦਦ ਨਾਲ ਬਹੁਤ ਸਾਰੀਆਂ ਚੀਜ਼ਾਂ ਸੌਖੀਆਂ ਹੋ ਚੁੱਕੀਆਂ ਨੇ। ਯਾਨੀ ਕਿ A I ਲੋਕਾਂ ਲਈ ਵਰਦਾਨ ਸਾਬਤ ਤਾਂ ਹੋਇਆ ਹੈ, ਪਰ ਹੁਣ ਗੂਗਲ ਇੱਕ ਵੱਖਰੇ ਤਰੀਕੇ ਦਾ A I ਲੈ ਕੇ ਹਾਜ਼ਰ ਹੋ ਗਿਆ। ਇਹ ਜਿਹੜੀ ਜਾਣਕਾਰੀ ਸੀਗੀ ਇਸ A I ਦੀ, ਇਹ ਜਾਣਕਾਰੀ ਜਿਹੜੀ ਗੂਗਲ I O ਦੋ ਹਜ਼ਾਰ ਪੱਚੀ ਚ ਮਿਲੀ ਸੀਗੀ ਔਰ ਜਿਸ ਦੇ ਵਿੱਚ ਹੁਣ ਬਹੁਤ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਬਦਲਾਅ ਵੀ ਦੇਖਣ ਨੂੰ ਮਿਲਣਗੇ। ਇਹ ਗੂਗਲ A I ਜਿਹੜਾ ਉਹਨਾਂ ਲੋਕਾਂ ਲਈ ਵਰਦਾਨ ਸਾਬਤ ਹੋਵੇਗਾ ਜਿਹੜੇ ਲੋਕ ਸਾਈਨ ਲੈਂਗੁਏਜ ਨੂੰ ਬਹੁਤ ਚੰਗੀ ਤਰ੍ਹਾਂ ਨਹੀਂ ਸਮਝਦੇ ਨੇ, ਯਾਨੀ ਕਿ ਸਾਈਨ ਲੈਂਗੁਏਜ ਨੂੰ ਸਮਝਣ ਦੇ ਲਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਸੇ ਹੀ ਤਰੀਕੇ ਦੇ ਨਾਲ ਤੁਸੀਂ ਸਾਈਨ ਲੈਂਗੁਏਜ ਨੂੰ ਟੈਕਸਟ ਦੇ ਵਿੱਚ ਵੀ ਟਰਾਂਸਲੇਟ ਕਰ ਸਕਦੇ ਹੋ। ਯਾਨੀ ਕਿ ਇਹ ਗੂਗਲ A I ਹੁਣ ਜਿਹੜੀ ਸਾਈਨ ਲੈਂਗੁਏਜ ਆ ਉਸ ਨੂੰ ਟੈਕਸਟ ਦੇ ਵਿੱਚ ਵੀ ਟਰਾਂਸਲੇਟ ਕਰੇਗਾ। ਉਸ ਦੇ ਨਾਲ ਤੁਹਾਨੂੰ ਬਹੁਤ ਵੱਡੇ ਪੱਧਰ ਦੀ ਜਿਹੜੀ ਇੱਕ ਸੌਖ ਹੋ ਜਾਵੇਗੀ। ਯਾਨੀ ਕਿ ਤੁਹਾਨੂੰ ਸਾਈਨ ਲੈਂਗੁਏਜ ਬਹੁਤ ਔਖੀ ਲੱਗਦੀ ਹੈ, ਤੁਹਾਨੂੰ ਸਮਝ ਹੀ ਨਹੀਂ ਆਉਂਦਾ ਕਿ ਸਾਈਨ ਲੈਂਗੁਏਜ ਦੇ ਵਿੱਚ ਕੀ ਕਿਹਾ ਜਾ ਰਿਹਾ ਹੈ, ਤੇ ਹੁਣ ਤੁਸੀਂ ਗੂਗਲ ਟਰਾਂਸਲੇਟ, ਯਾਨੀ ਕਿ ਜਿਹੜਾ ਇਹ ਗੂਗਲ A I ਆ, ਉਸ ਦੇ ਨਾਲ ਤੁਹਾਡਾ ਟੈਕਸਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਟਰਾਂਸਲੇਟ ਹੋ ਜਾਣਗੀਆਂ ਤੇ ਤੁਸੀਂ ਸਾਈਨ ਲੈਂਗੁਏਜ ਨੂੰ ਬਹੁਤ ਆਸਾਨੀ ਦੇ ਨਾਲ ਸਮਝ ਸਕਦੇ ਹੋ। ਇਸ ਦੇ ਨਾਲ ਹੀ ਦੱਸ ਦਈਏ ਕਿ ਹੁਣ ਖਾਸ ਕਰਕੇ ਜਿਨ੍ਹਾਂ ਲੋਕਾਂ ਨੂੰ ਸੁਣਨ ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ, ਤੇ ਇਹ ਹੁਣ ਟੈਕਸਟ ਲੈਂਗੁਏਜ ਦੇ ਵਿੱਚ ਜਦੋਂ ਇੱਕ ਜਿਹੜਾ ਬਦਲ ਜਾਵੇਗਾ, ਉਸ ਦੇ ਨਾਲ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਦੀ ਜਿਹੜੀ ਮਦਦ ਮਿਲੇਗੀ। ਇਹ ਗੂਗਲ A I ਇੱਕ ਮਾਡਲ ਜਿਹੜਾ ਲੋਕਾਂ ਦੇ ਲਈ ਵਰਦਾਨ ਸਾਬਤ ਹੋਣ ਵਾਲਾ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਇਹ ਸਭ ਤੋਂ ਜਿਹੜਾ ਵੱਖ ਤਰੀਕੇ ਦਾ ਇਹ ਗੂਗਲ A I ਹੈ ਜੋ ਕਿ ਬਹੁਤ ਘੱਟ ਮਾਤਰਾ ਦੇ ਵਿੱਚ ਦੇਖਣ ਨੂੰ ਮਿਲਿਆ, ਯਾਨੀ ਕਿ ਇਹ ਕੋਈ ਪਹਿਲਾ ਮਾਡਲ ਹੈ ਜਿਸ ਦੇ ਵਿੱਚ ਇੱਕ ਵੱਡੀ ਤਰੀਕੇ ਦੀ ਇੱਕ ਖਾਸੀਅਤ ਹੈ ਔਰ ਜਿਸ ਦੇ ਵਿੱਚ ਸਾਈਨ ਲੈਂਗੁਏਜ ਨੂੰ ਇਹ ਟੈਕਸਟ ਲੈਂਗੁਏਜ ਦੇ ਵਿੱਚ ਤਬਦੀਲ ਕਰ ਦਿੰਦਾ ਹੈ, ਜਿਸ ਦੇ ਨਾਲ ਜਿਹਦੇ ਕਿ ਬਹੁਤ ਵੱਡੇ ਪੱਧਰ ਦਾ ਫਾਇਦਾ ਜਿਹੜਾ ਲੋਕਾਂ ਨੂੰ ਮਿਲਦਾ, ਮਦਦ ਮਿਲਦੀ ਹੈ। ਯਾਨੀ ਕਿ ਲੋਕ ਸਾਈਨ ਲੈਂਗੁਏਜ ਨੂੰ ਅੰਡਰਸਟੈਂਡ ਨਹੀਂ ਕਰ ਸਕਦੇ, ਨਹੀਂ ਸਮਝ ਪਾਉਂਦੇ ਨੇ, ਤਾਂ ਹੁਣ ਉਹ ਟੈਕਸਟ ਲੈਂਗੁਏਜ ਵਿੱਚ ਸਮਝ ਕੇ ਉਸ ਦੇ ਨਾਲ ਉਹਨਾਂ ਨੂੰ ਮਦਦ ਮਿਲੇਗੀ, ਸੌਖ ਹੋ ਜਾਵੇਗੀ। ਕਈ ਵਾਰ ਕਿਸੇ ਨੇ ਸਫ਼ਰ ਕਰਨਾ ਹੁੰਦਾ ਜਾਂ ਕਿਸੇ ਨਾਲ ਗੱਲਬਾਤ ਕਰਨੀ ਵੀ ਹੁੰਦੀ ਹੈ ਤਾਂ ਸਾਈਨ ਲੈਂਗੁਏਜ ਨਹੀਂ ਸਮਝ ਆਉਂਦੀ ਹੈ। ਇਸ ਦੇ ਨਾਲ ਇਹ ਮੰਨਿਆ ਜਾ ਰਿਹਾ ਕਿ ਇਹ ਜਿਹੜਾ ਗੂਗਲ A I ਹੈ ਉਹ ਬਹੁਤ ਜ਼ਿਆਦਾ ਹੀ ਬੈਸਟ ਹੈ ਔਰ ਇਹ ਸਭ ਤੋਂ ਜ਼ਿਆਦਾ ਖਾਸ ਔਰ ਬਹੁਤ ਤੇਜ਼ੀ ਵਾਲਾ, ਜਿਹੜਾ ਬਹੁਤ ਤੇਜ਼ ਦਿਮਾਗ ਵਾਲਾ ਇਹ ਗੂਗਲ A I ਹੈ। ਇਸ ਦਾ ਨਾਮ ਸਿਗਮਾ ਰੱਖਿਆ ਗਿਆ। ਇਹ ਸਿਗਮਾ A I ਹੈ ਜਿਸ ਕੀ ਬਹੁਤ ਜ਼ਿਆਦਾ ਵਿਲੱਖਣ ਹੈ, ਬਹੁਤ ਜ਼ਿਆਦਾ ਅਲੱਗ ਹੈ ਹੋਰ ਸਾਰੇ A I model ਦੇ ਨਾਲ। ਇਸ ਦੇ ਨਾਲ ਹੀ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਗੂਗਲ A I model ਹੈ, ਇਹ ਅਮਰੀਕਨ ਸਾਈਨ ਲੈਂਗੁਏਜ ਔਰ ਇੰਗਲਿਸ਼ ਤੇ ਕੰਮ ਕਰ ਰਿਹਾ ਹੈ ਔਰ ਇਸ ਦੇ ਵਿੱਚ ਬੈਸਟ ਰਿਜ਼ਲਟ ਆ ਗਏ ਨੇ। ਇੱਕ ਵਰਕਸ਼ਾਪ ਦੇ ਵਿੱਚ ਇਸ ਦਾ ਮਾਡਲ, ਯਾਨੀ ਕਿ ਇਸ ਦੀ ਇੱਕ ਉਦਾਹਰਨ ਦਿੱਤੀ ਗਈ ਸੀਗੀ, ਇਸ ਦਾ ਟੈਸਟ ਕੀਤਾ ਗਿਆ, ਜਿਸ ਦੇ ਵਿੱਚ ਗੂਗਲ A I ਪੂਰਨ ਤੌਰ ਤੇ ਮਦਦਗਾਰ ਸਾਬਤ ਹੋਇਆ, ਲੋਕਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਸਾਬਤ ਹੋਵੇਗਾ। ਤੇ ਇਸ ਦੇ ਲਈ ਹੁਣ ਗੂਗਲ ਇੱਕ ਨਵੇਂ ਤਰੀਕੇ ਦਾ A I model ਲੈ ਕੇ ਹਾਜ਼ਰ ਹੋਈ ਹੈ, ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ, ਦੇਸ਼ ਦੇ ਵਿੱਚ ਰਹਿਣ ਵਾਲੇ ਲੱਖਾਂ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੀ ਮਦਦ ਮਿਲਣ ਵਾਲੀ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਗੂਗਲ A I ਕਿਸ ਤਰੀਕੇ ਨਾਲ ਲੋਕਾਂ ਲਈ ਵਰਦਾਨ ਸਾਬਤ ਹੋ ਸਕਦਾ। ਤੁਸੀਂ ਵੀ ਇੱਕ ਵਾਰ ਇਸ ਦੀ ਵਰਤੋਂ ਕਰਕੇ ਦੇਖੋ, ਤੁਹਾਨੂੰ ਬਹੁਤ ਵੱਡੇ ਪੱਧਰ ਦੇ ਲਾਭ ਮਿਲਣਗੇ।